ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਨਾ ਹੁਣ ਇੱਥੋਂ ਬਦਲ ਕੇ ਆਪਣੇ ਉੱਥੇ KRBL ਦੇ ਅੱਗਿਓਂ ਹੁਣ ਆਪਾਂ ਟਰੱਕ ਯੂਨੀਅਨ ਧੂਰੀ ਲਾਉਣ ਲੱਗ ਗਏ ਜੀ। ਉੱਥੇ ਆ ਜਾਇਆ ਕਰੋ ਜਿਹਨੇ ਵੀ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਚਾਟੀ ਵਾਲੀ ਲੱਸੀ ਪੀਣੀ ਹੁੰਦੀ ਆ। ਇਹ ਚਾਟੀ ਦੀ ਲੱਸੀ ਹੈ ਜੀ ਆਪਣੀ ਘਰ ਦੀ। ਤੇ truck union Dhuri, location change ਹੋ ਗਈ, ਉੱਥੇ ਆ ਜਾਇਆ ਕਰੋ ਜਿਹਨੇ ਵੀ ਰੋਟੀ ਖਾਣੀ ਹੁੰਦੀ ਆ। ਮੱਕੀ ਦੀ ਰੋਟੀ, ਸਰੋਂ ਦਾ ਸਾਗ, ਆ ਮੱਕੀ ਦੀਆਂ ਰੋਟੀਆਂ ਨੇ ਜੀ ਘਰ ਦੀਆਂ ਬਣੀਆਂ ਹੋਈਆਂ। ਘਰ ਦਾ ਹੀ ਬਣਿਆ ਹੋਇਆ ਸਾਗ ਹੁੰਦਾ ਆਪਣੇ ਕੋਲ। ਸਾਰਾ ਕੁਝ ਘਰੋਂ ਤਿਆਰ ਕਰਵਾ ਕੇ ਲੈ ਕੇ ਆਉਂਦੇ ਆ, ਸਾਰਾ ਕੁਝ ਘਰ ਦਾ ਤਿਆਰ ਹੁੰਦਾ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਆਪਣਾ ਘਰ ਦਾ ਹੀ ਮੱਖਣ ਹੁੰਦਾ, ਬਿਲਕੁਲ ਪਿਓਰ ਘਰ ਦਾ ਮੱਖਣ, ਘਰ ਦਾ ਹੀ ਅਚਾਰ ਹੁੰਦਾ, ਅਦਰਕ ਦਾ, ਮਿਰਚ ਦਾ ਘਰ ਦਾ ਅਚਾਰ ਆ ਨਾਲ ਆਪਣਾ। ਤੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਜ਼ਰੂਰ ਆਓ ਟਰੱਕ ਯੂਨੀਅਨ ਧੂਰੀ।